ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ Babbu Ghuman ਤੇ ਮੇਰੇ ਨਾਲ ਆ ਬਾਈ ਜੱਸਾ। ਅੱਜ ਜੱਸੇ ਤੈਨੂੰ ਮੈਂ ਗੱਲ ਦੱਸਣ ਲੱਗਿਆ ਵਾਂ ਵੀ ਰਿਸ਼ਤੇਦਾਰੀ, ਭੈਣ ਭਰਾ ਹਨਾ। ਪਹਿਲਾਂ ਮੰਨ ਲਾ ਵੀ ਬਹੁਤ ਆਪਣਾ ਜਦੋਂ ਆਪਾਂ ਛੋਟੇ ਸੀਗੇ ਹਨਾ, ਉਸ ਟਾਈਮ ਮੰਨ ਲਾ ਵੀ ਪਿੰਡ ਦੀ ਕੋਈ ਧੀ ਭੈਣ ਸੀਗੀ, ਹਰੇਕ ਬੰਦਾ ਧੀ ਭੈਣ ਸਮਝਦਾ ਸੀ, ਯਾਰ ਦੋਸਤ ਦੀ ਜਾਂ ਹੋਰ ਵੀ।
ਕੁਛ ਵੀ ਹੁੰਦਾ ਸੀ, ਭੈਣ ਸਮਝਦਾ ਭੈਣ ਨੂੰ ਭੈਣ, ਮਾਂ ਨੂੰ ਮਾਂ।
ਭੈਣ ਸਮਝਦਾ ਸੀ। ਬੜਾ ਵਧੀਆ ਸਮਾਂ ਸੀਗਾ ਸੰਨ 5 ਤੱਕ।
5-10 ਚ ਸਹੀ ਸੀ।
ਹਾਂ, ਉਹ ਜਦੋਂ ਦਾ ਨੈੱਟ ਆਇਆ ਉਦੋਂ ਦਾ ਥੋੜ੍ਹਾ ਜਿਹਾ ਜ਼ਿਆਦਾ ਮੰਨ ਲਾ ਵੀ ਹੁਣ ਬੇੜਾ ਗਰਕ ਗਿਆ।
ਪੋਜੀਸ਼ਨ ਖਰਾਬ ਹੋ ਗਈ ਹੈ।
ਹਾਂ, ਇੱਕ ਨਾ ਮੁੰਡੇ ਤੇ ਮੈਂ ਗੱਲ ਦੱਸਦਾ, ਮੁੰਡੇ ਦੀ ਉਮਰ ਹੋਣੀ ਕੋਈ 22-24 ਕੁ ਸਾਲ ਦੀ, ਬੈਂਕ 'ਚ ਲੱਗਿਆ ਹੋਇਆ ਸੀਗਾ ਉਹ। ਅੱਛਾ। ਚਲੋ ਪੜ੍ਹਿਆ ਲਿਖਿਆ ਸੀਗਾ ਤਾਂ ਕਿਸੇ ਬੈਂਕ 'ਚ, ਪ੍ਰਾਈਵੇਟ ਬੈਂਕ 'ਚ ਉਹਨੂੰ ਜੌਬ ਮਿਲ ਗਈ, ਲੱਗ ਗਿਆ ਭਾਈ ਉਹ। ਵਧੀਆ ਯਾਨੀ ਪੈਸੇ ਵਧੀਆ ਕਮਾਉਂਦਾ ਸੀਗਾ। ਬੜਾ ਵਧੀਆ ਮੁੰਡਾ ਸੀਗਾ। ਤਾਂ ਚਲੋ ਜੀ, ਉਹਦੀ ਨਾ ਭਾਈ ਦੋ ਭੈਣਾਂ ਸੀਗੀਆਂ, ਇਕੱਲਾ ਹੀ ਭਰਾ ਸੀ। ਮਾਂ ਉਹਦੀ ਬਿਮਾਰ ਹੋ ਗਈ, ਹਸਪਤਾਲ ਦਾਖਲ ਸੀ ਕਿਤੇ। ਤਾਂ ਉਹਦੇ ਪਿਓ ਨੇ ਭਾਈ ਉਹਦੀ ਭੂਆ ਨੂੰ ਫੋਨ ਕਰਕੇ ਬੁਲਾਇਆ। ਭੂਆ ਕੋਈ ਰਿਸ਼ਤੇਦਾਰੀ ਚੋਂ ਸੀਗੀ। ਯਾਨੀ ਚਲੋ ਭੂਆ ਤਾਂ ਭੂਆ ਹੀ ਹੁੰਦੀ ਯਾਰ। ਹਾਂ, ਚਲੋ ਜੀ, ਉਹਦੀ ਮੰਨ ਲਾ ਵੀ ਉਹਦੀ ਭੂਆ ਦੀ ਉਮਰ ਉਸ ਟਾਈਮ 45-47 ਸਾਲ ਦੀ, ਮੁੰਡੇ ਦੀ ਉਮਰ 24 ਕੁ ਸਾਲ ਦੀ ਸੀਗੀ, 22-24 ਸਾਲ ਦੀ। ਚਲੋ ਜੀ, ਉਹਦੀ ਭੂਆ ਆ ਗਈ ਭਾਈ।
ਬਰਾਬਰ ਹੀ।
ਹਾਂ, ਬੱਚਿਆਂ ਉਹਦੇ ਮੁੰਡੇ, ਯਾਨੀ ਉਹਦੀ ਭੂਆ ਦੇ ਮੁੰਡੇ ਉਹ ਤੋਂ ਵੱਡੇ ਸੀਗੇ।
ਉਹ ਵੀ ਬੱਚਿਆਂ ਦੇ ਬਰਾਬਰ।
ਹਾਂ, ਚਲੋ ਜੀ, ਉਹ ਭਾਈ ਸ਼ਾਮ ਨੂੰ ਜਦੋਂ ਮੁੰਡਾ ਆਇਆ ਆਪਣੇ ਕੰਮ ਤੋਂ, ਤਾਂ ਚਲੋ ਜੀ, ਉਹਨੇ ਆ ਕੇ ਭਾਈ ਮਿਲਿਆ ਆਪਣੀ ਭੂਆ ਨੂੰ, ਉਹਨੇ ਰੋਟੀ ਰਾਟੀ ਬਣਾਈ, ਰੋਟੀ ਪਾਣੀ ਖਾਧੀ, ਪੈਗ ਪੁੱਗ ਲਾਉਂਦਾ ਸੀਗਾ, ਉਹਨੇ ਭਾਈ ਦਾਰੂ ਪੀਤੀ। ਤਾਂ ਚਲੋ ਜੀ, ਉਹ ਦੋਏ ਜਣੇ ਮਤਲਬ ਵੀ ਹੁਣ ਚਲੋ ਉਹਦਾ ਮਨ 'ਚ ਕੋਈ ਉਦੋਂ ਨਹੀਂ ਸੀ ਏਦਾਂ ਦੀ ਗੱਲ। ਉਹ ਦੋ ਜਣੇ, ਹਾਂ ਭਾਈ, ਇੱਕ ਕਮਰੇ 'ਚ ਸੌਂ ਗਏ ਰਾਤ ਨੂੰ, ਟੀਵੀ ਟੂਵੀ ਦੇਖ ਕੇ ਸੌਂ ਗਏ। ਸੁੱਤੇ ਪਏ ਤਾਂ ਚਲੋ ਜੀ, ਉਹ ਉਹਦੇ ਦੱਸਣ ਮੁਤਾਬਕ ਮੁੰਡੇ ਦੇ, ਤਾਂ ਉਹ ਕਹਿੰਦਾ ਵੀ ਮੇਰੇ ਨਾਲ ਗੱਲਾਂ ਬਾਤਾਂ ਵੀ ਚੱਲੀਆਂ ਹਨਾ, ਵੀ ਚਲੋ ਉਹ ਬੰਦੇ ਦਾ ਆਪਾਂ ਨਾਂ ਤਾਂ ਨਹੀਂ ਲੈਂਦਾ, ਕਹਿੰਦਾ ਵੀ ਗੱਲਬਾਤ ਚੱਲ ਪਈ ਵੀ ਤੇਰਾ ਵਿਆਹ, ਵੀ ਤੂੰ ਵਿਆਹ ਕਰਾ ਲਾ ਹਨਾ, ਵੀ ਤੇਰੀ ਮਾਂ ਦਾ ਪਤਾ ਨਹੀਂ, ਵੀ ਜੇ ਤੇ ਬਾਈ ਚਾਂਸ ਤੇਰੀ ਮਾਂ ਨੂੰ ਕੁਛ ਹੋ ਗਿਆ ਵੀ ਤਾਂ ਔਖਾ ਹੋ ਜਾਏਗਾ। ਵੀ ਜੇ ਕੋਈ ਕੁੜੀ ਹੈਗੀ ਆ ਜਾਂ ਤੈਨੂੰ ਕੋਈ ਪਸੰਦ ਆ ਤਾਂ ਤੂੰ ਆਪ ਦੱਸ ਦੇ। ਤਾਂ ਹਾਂ, ਮੈਂ ਗੱਲ ਕਰ ਲਿਆ ਜਾਂ ਮੈਂ ਕਰਾ ਦਿੰਦੀ ਆ। ਉਹ ਕਹਿੰਦਾ ਵੀ ਨਹੀਂ, ਏਦਾਂ ਦੀ ਕੋਈ ਗੱਲ ਨਹੀਂ ਹੈਗੀ। ਚਲੋ ਜੀ, ਗੱਲਾਂ ਬਾਤਾਂ ਮਤਲਬ ਵੀ ਏਦਾਂ ਦੀ ਸ਼ੁਰੂ ਹੋਈ ਤਾਂ ਉਹ ਜੀ ਪਤਾ ਨਹੀਂ ਵੀ ਪਰਮਾਤਮਾ ਜਾਣਦਾ ਵੀ ਮਤਲਬ ਵੀ ਉਹਨਾਂ ਦੇ ਸੰਬੰਧ ਬਣ ਗਏ ਜੀ।
ਅੱਛਾ ਜੀ।
ਠੀਕ ਹੈ, ਤਾਂ ਜੋ ਸੰਬੰਧ ਬਣੇ, ਉਹ ਹੁਣ ਜਨਾਨੀ ਨੂੰ ਵੀ ਚਾਹੀਦਾ ਸੀਗਾ ਨਾ ਵੀ ਮੁੰਡਾ ਤਾਂ ਤੇਰੇ ਬੱਚਿਆਂ ਵਰਗਾ, ਠੀਕ ਹੈ, ਵੀ ਜੇ ਉਹਨੇ ਕੋਈ ਗਲਤੀ ਕੀਤੀ ਵੀ ਹੈ, ਤੇਰੇ ਨਾਲ ਕੋਈ ਏਦਾਂ ਦਾ ਧੱਕੇਸ਼ਾਹੀ ਕੀਤੀ ਤਾਂ ਉਹਨੂੰ ਰੋਕ, ਹਨਾ।
ਤੂੰ ਨਾ ਕਰ।
ਹਾਂ, ਵੀ ਤੂੰ ਤਾਂ ਸਮਝਦਾਰ ਹੈ, ਵੀ ਚਲੋ ਉਹ ਤਾਂ ਜਵਾਕ ਹੈਗਾ ਹੀ ਹੈਗਾ।
ਤਾੜੀ ਤਾਂ ਇੱਕ ਹੱਥ ਨਾਲ ਵੱਜਦੀ।
ਇੱਕ ਹੱਥ ਨਾਲ ਵੱਜਦੀ ਨਹੀਂ। ਹਾਂ, 22-23 ਸਾਲ ਦੀ ਉਮਰ ਦੇ ਵਿੱਚ ਪੂਰੀ ਨੌਜਵਾਨ ਹੁੰਦਾ ਨਾ, ਜਦੋਂ ਮੰਨ ਲਾ ਵੀ ਉਹਦਾ ਵਿਆਹ ਵੀ ਨਹੀਂ ਸੀ ਹੋਇਆ।
ਯਾਰ, ਯੰਗ ਮੁੰਡਾ।
ਯੰਗ ਮੁੰਡਾ ਸੀ, ਹਾਂ, ਵੀ ਤੂੰ ਉਹਨੂੰ ਰੋਕ ਨਾ ਜੀ।
ਫਿਰ ਵੀ ਉਹਦੀ ਮਾਂ ਬਰਾਬਰ ਸੀ।
ਹਾਂ, ਉਹਨੇ ਭਾਈ ਅੱਗੋਂ ਸਹਿਮਤੀ, ਉਹਨੇ ਵੀ ਆਪਣੀ ਸਹਿਮਤੀ ਦਿਖਾਈ ਤਾਂ ਚਲੋ ਉਹਨਾਂ ਦੇ ਜੀ ਸੰਬੰਧ ਬਣੇ।
ਅਟੈਚਮੈਂਟ ਹੋ ਗਈ।
ਅਟੈਚਮੈਂਟ ਹੋ ਗਏ, ਹਾਂ। ਅਟੈਚਮੈਂਟ ਇੰਨੀ ਹੋਈ ਵੀ ਉਹ ਨਾ ਹਰ ਮਹੀਨੇ ਆਉਣ ਲੱਗ ਗਈ ਬਾਈ। ਪਹਿਲਾਂ ਤੇ ਉਹਦੀ ਹਾਂ, ਮੈਂ ਤਾਂ ਦੱਸਦਾ, ਪਹਿਲਾਂ ਤਾਂ ਕਦੇ ਉਹ ਆਈ ਨਹੀਂ 10-15 ਸਾਲ।
ਘਰ ਦੇ ਵੀ ਡਾਊਟ ਕਰਨ ਲੱਗ ਹੁਣ ਫਿਰ ਰੈਗੂਲਰ
ਤਾਂ ਮੁੜ ਕੇ ਭਾਈ ਉਹ ਹਰ ਮਹੀਨੇ ਹੀ ਆਉਣ ਲੱਗ ਗਈ।
ਰੈਗੂਲਰ ਆਈ ਗਈ।
ਹਾਂ, ਮਹੀਨੇ ਬਾਅਦ ਆਉਣਾ, ਪੰਜ ਚਾਰ ਰਾਤਾਂ ਰਹਿਣਾ ਵਾ। ਪਿਓ ਘਰੇ ਨਹੀਂ ਸੀ ਰਹਿੰਦਾ ਹੈਗਾ, ਮਾਂ ਭਾਈ ਹੁੰਦੀ ਸੀ, ਮਾਂ ਨੂੰ ਇੰਨਾ ਯਾਨੀ ਗੋਲਦੇ ਨਹੀਂ ਸੀ ਉਹ।
ਭੈਣ ਭਰਾ, ਭੈਣਾਂ ਆਪਦੇ ਕਮਰੇ 'ਚ ਪੈ ਜਾਂਦੀਆਂ ਹੋਣੀਆਂ।
ਭੈਣਾਂ ਤਾਂ ਵਿਆਹੀਆਂ ਹੋਈਆਂ ਤੀਆਂ। ਭੈਣਾਂ ਵਿਆਹੀਆਂ ਹੋਈਆਂ ਸੀ, ਹਾਂ, ਮਾਂ ਨੂੰ ਕੋਈ ਇੰਨਾ ਗੋਲਦੇ ਨਹੀਂ ਸੀ ਭਾਈ, ਉਹ ਜੀ ਦੋਏ ਜਣੇ।
ਮੰਨ ਕੇ ਚੱਲ ਵੀ ਪਿਓ ਬਾਹਰ, ਮਾਂ ਤੇ ਦੋਨੇ ਹੀ ਰਹਿ ਗਏ, ਹਾਂ, ਭੂਆ ਤੇ ਭੂਆ ਭਤੀਜਾ ਰਹਿ ਗਏ
ਹਾਂ ਭਾਈ, ਉਹ ਜੀ ਏਦਾਂ ਹੀ ਮੰਨ ਲਓ ਵੀ ਚੱਲਦਾ ਰਿਹਾ। ਹੁਣ ਲੋਕਾਂ ਦੀ ਨਿਗਾਹ ਤਾਂ ਭੂਆ ਭਤੀਜਾ ਸੀਗੇ, ਪਰ ਲੋਕਾਂ ਨੂੰ ਪਤਾ ਨਹੀਂ, ਹਾਂ, ਵੀ ਉਦੋਂ ਬਾਅਦ ਚੋਂ ਮਤਲਬ ਵੀ ਪਰਦੇ ਪਿੱਛੇ ਕੀ ਚੱਲਦਾ ਸੀਗਾ।
ਲੋਕਾਂ ਨੂੰ ਥੋੜ੍ਹੀ ਪਤਾ ਸੀ ਅੰਦਰੋਂ ਹਾਂ, ਇਹ ਤਾਂ ਉਹਨਾਂ ਨੂੰ ਹੀ ਪਤਾ।
ਐਦਾਂ ਹੀ ਵੀ ਸਾਲ ਡੇਢ ਸਾਲ ਲੰਘ ਗਿਆ ਜੀ। ਉਦੋਂ ਬਾਅਦ ਚ ਭਾਈ ਉਹਦੇ ਘਰਦਿਆਂ ਨੂੰ ਵੀ ਡਾਊਟ ਹੋ ਗਿਆ, ਮੁੰਡੇ ਦੇ ਨੂੰ। ਤਾਂ ਉਹਦੇ ਪਿਓ ਨੂੰ ਜਦੋਂ ਪਤਾ ਲੱਗਿਆ ਵੀ ਇਹਦਾ ਕੰਮ ਖਰਾਬ ਹੈ, ਉਹਨੇ ਭਾਈ ਸਖਤੀ ਕਰਨੀ ਚਾਹੀ। ਚਲੋ ਜੀ, ਉਹ ਕਹਿੰਦਾ ਵੀ ਕੋਈ ਗੱਲ ਨਹੀਂ, ਵੀ ਆਪਾਂ ਬਾਹਰ ਮਿਲ ਲਿਆ ਕਰਾਂਗੇ। ਚਲੋ ਉਸ ਟਾਈਮ ਮੰਨ ਲਓ ਵੀ ਅੱਜ ਤੋਂ ਘੱਟੋ ਘੱਟ 20 ਸਾਲ ਪੁਰਾਣੀ ਗੱਲ ਹੋਣੀ, 20 ਤੋਂ ਵੀ ਸ਼ਾਇਦ ਵੱਧ ਹੀ ਹੋ ਗਿਆ ਹੋਵੇ। ਉਸ ਟਾਈਮ, ਹਾਂ, 20-25 ਸਾਲ ਦੀ ਗੱਲ ਹੈ। ਉਸ ਟਾਈਮ ਇੰਨਾ ਮੰਨ ਲਾ ਵੀ ਅਵੇਅਰਨੈਸ ਨਹੀਂ ਸੀ ਲੋਕਾਂ ਨੂੰ ਨਾ। ਚਲੋ ਜੀ, ਉਹਨੇ ਕੀ ਕਰਿਆ ਜੀ, ਮੁੰਡਾ ਭਾਈ ਉਹਨੂੰ ਮੋਟਰ ਤੇ ਲਿਆਉਣ ਲੱਗ ਗਿਆ।
ਆਪਣੀ ਤੇ?
ਆਪਣੀ ਤੇ, ਹਾਂ। ਘਰ ਨੇੜੇ ਹੀ ਸੀਗੀ ਮੋਟਰ, ਕੋਈ ਅੱਧਾ ਕਿਲੋਮੀਟਰ, ਪੌਣਾ ਕਿਲੋਮੀਟਰ ਤੇ ਭਾਈ।
ਜ਼ਮੀਨ ਦੇ ਵਿੱਚ ਮਿਲਣ ਲੱਗ ਪਏ।
ਹਾਂ, ਰਾਤ ਨੂੰ ਭਾਈ ਉਹਨੇ ਕੀ ਕਰਨਾ ਜੀ, ਆਪਦੇ ਜੇ ਮਾਂ ਹੋਣੀ ਮਾਂ ਨੂੰ ਨੀਂਦ ਦੀਆਂ ਗੋਲੀਆਂ ਪਾ ਦੇਣੀਆਂ, ਜੇ ਪਿਓ ਹੋਣਾ ਪਿਓ ਨੂੰ ਪਾ ਦੇਣੀਆਂ। ਭਾਈ ਉਹਨਾਂ ਨੇ ਦੋਏ ਜਣਿਆਂ ਨੇ ਮੋਟਰ ਤੇ ਵਗ ਜਾਣਾ, ਉੱਥੇ ਜਾ ਕੇ ਮਿਲ ਕੇ ਸਵੇਰੇ ਮੰਨ ਲਾ ਵੀ ਸਾਝਰੇ 3-4 ਵਜੇ ਫੇਰ ਆ ਜਾਣਾ।
ਉੱਥੇ ਹੀ ਆ ਕੇ ਪੈ ਜਾਣਾ ਜਿੱਥੇ
ਉੱਥੇ, ਹਾਂ, ਜਿੱਥੇ ਪਏ ਸੀ। ਉਹ ਕੁਦਰਤੀ ਇੱਕ ਦਿਨ ਉਹਨੇ ਦਾਰੂ ਦੂਰੂ ਕਿਤੇ ਵੱਧ ਪੀ ਲਈ ਭਾਈ, ਰਾਤ ਨੂੰ ਚਲੇ ਗਿਆ। ਠੀਕ ਹੈ ਜੀ, ਉੱਥੇ ਹੀ ਸੌਂ ਗਏ।
ਗੋਲੀਆਂ ਗਾਲੀਆਂ ਪਾਉਣੀਆਂ ਭੁੱਲ ਗਏ।
ਨਾ, ਨਾ, ਗੋਲੀਆਂ ਪਾਤੀਆਂ, ਸਾਰਾ ਕੁਝ ਪਾਤਾ।
ਅੱਛਾ।
ਚੈੱਕ ਕਰਕੇ ਗਿਆ ਤਾਂ ਭਾਈ ਉੱਥੇ ਜਾ ਕੇ ਜੀ ਮੰਨ ਲਾ ਵੀ ਉਹ ਸੌਂ ਗਏ ਜੀ ਸਿਆਲ ਦੇ, ਹਾਂ।
ਉੱਥੇ ਦਿਨ ਚੜ੍ਹ ਗਿਆ ਹੋਣਾ।
ਦਿਨ ਨਹੀਂ, ਉਹ ਰਾਤ ਨੂੰ ਲਾਈਟ ਆ ਗਈ, ਬੰਦਾ ਮੋਟਰ ਚਲਾਉਣ ਆ ਗਿਆ ਪਿੰਡ ਵਾਲਾ।
ਅੱਛਾ।
ਠੀਕ ਹੈ, ਜਿਹਦੀ ਮੋਟਰ ਕਿਸੇ ਹੋਰ ਦੀ ਸੀਗੀ।
ਜਿੱਥੇ ਰਹਿੰਦੇ ਸੀ।
ਹਾਂ, ਜਿੱਥੇ ਮੰਨ ਲਓ ਵੀ ਨਾ ਟਿਕਾਣਾ ਕਰੇ ਵੀ ਇੱਥੇ ਕਿਹੜਾ ਕੋਈ ਰਾਤ ਨੂੰ ਆਉਂਦਾ ਭਾਈ, ਉਹ ਮੋਟਰ ਚਲਾਉਣ ਆ ਗਿਆ।
ਪਤਾ ਲੱਗ ਗਿਆ ਵੀ ਰਾਤ ਦੀ ਵਾਰੀ ਹੋਣੀ ਹੈ ਲਾਈਟ ਦੀ, ਉਹ ਬੰਦਾ ਮੋਟਰ ਚਲਾਉਣ
ਉਹ ਭਾਈ 3 ਵਜੇ ਜਦੋਂ ਮੋਟਰ ਚਲਾਉਣ ਆਇਆ ਤਾਂ ਦੇਖਿਆ ਫਿਰ ਵੀ ਉਹਨੇ ਸਾਰਾ ਕੁਝ ਹੈ ਨਾ ਵੀ ਉਹ ਇਦਾਂ ਹੀ ਪਏ ਬਗੈਰ ਕੱਪੜਿਆਂ ਤੋਂ ਨਾ ਜਾਂ ਕੁਝ ਵੀ ਲਾ ਲਾ।
ਅਣਸ਼ੈਬ।
ਹਾਂ, ਚਲੋ ਜੀ, ਜਦੋਂ ਇਦਾਂ ਪਏ ਤਾਂ ਉਹਨੇ ਦੇਖਿਆ ਭਾਈ, ਉਹ ਕਹਿੰਦਾ ਮੈਂ ਰੌਲਾ ਪਾਊਂਗਾ, ਠੀਕ ਹੈ, ਤਾਂ ਰੌਲੇ ਤੋਂ ਡਰਦੇ ਦੇਖ ਲੈ ਵੀ ਉਹ ਜਨਾਨੀ ਮਤਲਬ ਵੀ ਉਹ ਬੰਦੇ ਨਾਲ ਵੀ ਸਹਿਮਤ ਹੋ ਗਈ।
ਉਹਦੇ ਨਾਲ ਹੀ ਸੰਬੰਧ ਬਣਾਉਣੇ ਚਾਹੀਦੇ।
ਹਾਂ, ਠੀਕ ਹੈ, ਪਰ ਉਹ ਬੰਦਾ ਚਲੋ ਉਹ ਇਹ ਕੰਮ ਦਾ ਲਾਈਨ 'ਚ ਨਹੀਂ ਸੀ। ਉਹ ਕਹਿੰਦਾ ਵੀ ਬਿਲਕੁਲ ਨਹੀਂ, ਵੀ ਇਹ ਜਿਹੜੀ ਗੱਲ ਗਲਤ ਹੈ ਮੈਂ ਗਲਤ ਨੂੰ ਗਲਤ ਕਹਾਂਗਾ। ਚਲੋ ਉਹ ਕਹਿੰਦਾ ਵੀ ਮੈਂ ਰੌਲਾ ਪਾਵਾਂਗਾ, ਠੀਕ ਹੈ। ਚਲੋ ਇਹ ਰੌਲਾ ਪਿਆ ਵੀ, ਉਹਨੇ ਬੰਨ੍ਹ ਲਿਆ, ਪਹਿਲਾਂ ਮੁੰਡਾ ਨੂੰ ਬੰਨ੍ਹਿਆ, ਮੁੜ ਕੇ ਭਾਈ ਉਹਨੂੰ ਛੱਡਤਾ, ਚਲੋ ਉਹ ਤਾਂ ਆਪਦੇ ਘਰੇ ਆ ਗਈ। ਪਰ ਉਹਨੇ ਭਾਈ ਉਹਦੇ ਪਿਓ ਨੂੰ ਬੁਲਾ ਕੇ ਸਾਰੀ ਕਹਾਣੀ ਦੱਸੀ, ਉਹਦੇ ਪਿਓ ਨੇ ਮੁੰਡਾ ਘਰੋਂ ਕੱਢਤਾ ਭਾਈ।
ਅੱਛਾ ਜੀ।
ਮੁੰਡਾ ਘਰੋਂ ਕੱਢਤਾ ਤੇ ਉਹਦੇ ਜਦੋਂ ਮੰਨ ਲਾ ਵੀ ਫੁੱਫੜ ਨੂੰ ਪਤਾ ਲੱਗਿਆ ਜਾਂ ਗਾਂਹ ਹੋਰ ਰਿਸ਼ਤੇਦਾਰਾਂ ਨੂੰ ਪਤਾ ਲੱਗਾ, ਉਹਨਾਂ ਨੇ ਭਾਈ ਉਹ ਘਰੋਂ ਕੱਢਤੀ।
ਹਾਂ।
ਉਹਦੇ ਜਵਾਕਾਂ ਨੇ ਕੱਢਤੀ।
ਘਰੋਂ ਬੇਘਰ ਹੋ ਗਏ।
ਹਾਂ, ਦੋਵੇਂ ਜਣੇ ਘਰੋਂ ਬੇਘਰ ਕਰਤੇ, ਦੋਵਾਂ ਨੇ ਭਾਈ ਵਿਆਹ ਕਰਾ ਲਿਆ।
ਉਹੀ ਹੋਈ, ਬੇਦਖਲ ਕਰਤੇ।
ਹਾਂ, ਦੋਵਾਂ ਨੇ ਜਾ ਕੇ ਵਿਆਹ ਕਰਾ ਕੇ ਦੋਵੇਂ ਰਹਿਣ ਲੱਗ ਗਏ ਬਾਈ ਸ਼ਹਿਰ 'ਚ।
ਭੂਆ ਭਤੀਜੇ ਨੇ।
ਭੂਆ ਭਤੀਜਾ, ਹਾਂ। ਇੰਨਾ ਬਾਈ ਕਲਯੁੱਗ ਦਾ ਸਮਾਂ, ਇੰਨੀ ਮੰਨ ਲਓ ਵੀ ਮਾੜੀ ਅੱਜ ਕੱਲ੍ਹ ਕੰਡੀਸ਼ਨ ਹੈ। ਚਲੋ ਠੀਕ ਹੈ ਯਾਰ, ਜਿਹੜੇ ਰਿਸ਼ਤੇਦਾਰੀਆਂ ਨੂੰ ਸਮਝਦੇ ਨੇ, ਸਤਿਕਾਰ ਕਰਦੇ ਨੇ।
ਬੱਬੂ, ਉਹ ਕੰਮ ਹੋ ਗਿਆ, ਜੇ ਮੰਨ ਲਾ ਤੇਰੀ ਕੁੜੀ ਜਾਂ ਮੇਰੀ ਕੁੜੀ ਏ, ਉਹ ਤੇਰੀ ਕੁੜੀ ਏ, ਮੇਰੀ ਕੁੜੀ ਮੇਰੀ ਕੁੜੀ ਏ, ਦੂਜੇ ਦੀ ਕੁਛ ਨਹੀਂ ਲੱਗਦੀ। ਅੱਜ ਕੱਲ੍ਹ ਤਾਂ ਭੈਣ ਭਰਾਵਾਂ ਦੇ ਜਿਹੜੇ ਬੱਚੇ ਨੇ, ਉਹਨਾਂ ਦੇ ਵਿੱਚ ਚਾਚੇ ਭੈਣ ਚੋਦ ਜਾਂ ਕੋਈ ਵੀ ਮੰਨ ਕੇ ਚੱਲ ਵੀ ਉਹੀ ਇਹੋ ਜਿਹੇ ਗਲਤ ਸੰਬੰਧ ਚੱਕਦੇ ਨੇ, ਭਰਾ ਦੀ ਕੁੜੀ ਨਾਲ ਹੀ ਗਲਤ ਚਾਚਾ ਤਾਏ ਹੋਣ ਨੂੰ ਫਿਰਦੇ ਨੇ।
ਬਹੁਤ ਬਾਈ, ਬਹੁਤ। ਅੱਜ ਕੱਲ੍ਹ ਤਾਂ 3-3 ਸਾਲ ਦੀਆਂ ਬੇਟੀਆਂ ਦੇ ਯਾਰ, ਬੱਚੀਆਂ ਦੇ ਰੇਪ ਹੋਈ ਜਾਂਦੇ ਨੇ ਬਾਈ।
ਦੱਸ ਕੀ
ਕਦੇ ਸੁਣਿਆ ਸੀਗਾ ਸੰਨ 2000 ਤੱਕ ਜਾਂ 2005 ਤੱਕ ਕਦੇ ਸੁਣਿਆ ਸੀ ਏਦਾਂ ਦੀ ਕੋਈ ਘਟਨਾ ਸੁਣੀ ਸੀ? 3-3 ਸਾਲ, 5-5 ਸਾਲ ਦੀਆਂ।
ਪਹਿਲਾਂ ਦੀਆਂ ਗੱਲਾਂ ਤੇ ਮੈਂ ਤੈਨੂੰ ਦੱਸਦਾ ਬੱਬੂ, ਪਹਿਲਾਂ ਦੇਖ 10 ਸਾਲ ਦਾ ਮੁੰਡਾ ਹੁੰਦਾ ਸੀ, 10 ਸਾਲ ਦੀ ਕੁੜੀ ਹੁੰਦੀ ਸੀ, ਲੁਕਣ ਮੀਚੀਆਂ ਇਕੱਠੇ ਖੇਡਦੇ ਸੀ।
15-15 ਸਾਲ ਦੇ ਖੇਡੀ ਜਾਂਦੇ ਸੀ। ਹਾਂ।
ਕੋਈ ਪਤਾ ਹੀ ਨਹੀਂ ਹੁੰਦਾ ਸੀ।
ਰਾਤ ਨੂੰ ਫਿਰੀ ਜਾਂਦੇ ਸੀ ਯਾਰ।
ਹਾਂ, ਵੀ ਮੰਨ ਲਾ ਇਹੋ ਜਿਹਾ ਸਿਸਟਮ ਹੁੰਦਾ ਸੀ, ਮੰਨ ਲਾ ਮੈਂ ਕੋਈ ਦੇ ਚਾਚੇ ਦੇ ਘਰੇ ਚੱਲ ਗਿਆ, ਚਾਚੇ ਦੀ ਕੁੜੀ ਨਾਲ ਹੀ ਪੈ ਗਿਆ, ਕੋਈ ਚੱਕਰ ਨਹੀਂ।
ਸਹੀ ਗੱਲ।
ਹੁਣ ਤਾਂ ਚਾਚੇ ਦੀ ਕੁੜੀ ਨਾਲ ਕੀ, ਅਗਲਾ
ਵੱਢ ਦੂ ਅਗਲਾ ਬਈ।
ਮਾਮੇ ਦੀ ਕੁੜੀ ਨਾਲ ਪੈ ਗਿਆ, ਮਾਮੇ ਦੇ ਨਾਲ ਪੈ ਰਿਹਾ, ਮੁੰਡੇ ਨਾਲ ਪੈ ਗਿਆ, ਮੁੰਡੇ ਨੂੰ। ਅੱਜ ਕੱਲ੍ਹ ਤਾਂ ਮਾਮੇ ਦੀ ਕੁੜੀ ਤੇ ਮਾਮੇ ਦੀ ਅਗਲਾ ਗਲਤ ਕੰਮ ਕਰਨ ਨੂੰ
ਐਂ ਕੱਛੇ ਪਾ ਕੇ ਫਿਰੀ ਜਾਂਦੇ ਸੀਗੇ ਯਾਰ, ਕੋਈ ਗੱਲ ਹੀ ਨਹੀਂ ਸੀ ਨਾ, ਇਸ ਚੀਜ਼ਾਂ 'ਚ ਧਿਆਨ ਹੀ ਨਹੀਂ ਸੀ ਬਿਲਕੁਲ ਵੀ।
ਹੁਣ ਤਾਂ 10 ਸਾਲ ਦੇ ਮੁੰਡੇ ਨੂੰ ਪੁੱਛ ਕੇ ਦੇਖ ਲਾ, ਉਹਨੂੰ 10 ਸਾਲ ਦੇ ਮੁੰਡੇ ਨੂੰ 50 ਸਾਲ ਦੇ ਬੱਚੇ ਨਾਲੋਂ ਜ਼ਿਆਦਾ ਨੌਲੇਜ ਹੈ, ਬੰਦੇ ਨਾਲੋਂ ਜ਼ਿਆਦਾ ਨੌਲੇਜ ਹੈ।
ਸਭ ਕੁਝ ਪਤਾ।
ਹਲੇ 50 ਸਾਲ ਦਾ ਜਿਹੜਾ ਜਾਂ ਆਪਣੇ ਵਰਗਿਆਂ ਨੂੰ ਇੰਨੀ ਨੌਲੇਜ ਨਹੀਂ ਉਸ ਚੀਜ਼ ਬਾਰੇ ਹੋਏਗੀ ਜਿੰਨੀ 10-11 ਸਾਲ ਦੀ ਕੁੜੀ ਨੂੰ।
ਕੁਛ ਮੈਂ ਤੈਨੂੰ ਦੱਸਾਂ, ਕੁਛ ਨਾ ਬਈ, ਇਹ ਜਿਹੜਾ ਸੋਸ਼ਲ ਮੀਡੀਆ, ਚਲੋ ਹੈ ਤਾਂ ਬਹੁਤ ਵਧੀਆ ਚੀਜ਼ ਹੈ, ਇੰਟਰਨੈਟ ਵਰਗੀ ਕੋਈ ਚੀਜ਼ ਨਹੀਂ, ਬਹੁਤ ਵਧੀਆ ਚੀਜ਼ ਹੈ, ਪਰ ਇਹਦੀ ਦੁਰਵਰਤੋਂ ਬਹੁਤ ਵੱਡੇ ਲੈਵਲ ਤੇ।
ਗੱਲ ਕੀ ਹੈ, ਜਿਹੜਾ ਸੋਸ਼ਲ ਮੀਡੀਆ ਜਾਂ ਇੰਟਰਨੈਟ ਜਿਹੜਾ ਬਣਿਆ, ਇਹ ਬਣਿਆ ਤਾਂ ਸੀ ਬਿਜ਼ਨਸਮੈਨ ਜਾਂ ਮੰਨ ਲਾ ਹੋਰ ਕੰਮਾਂ ਦੇ, ਗੱਡੀਆਂ ਵਾਲਿਆਂ ਦਾ ਲਾ ਲਾ ਵੀ ਕੋਈ ਵੀ ਜਿਹੜਾ ਬਿਜ਼ਨਸਮੈਨ ਵੀ ਕਰ ਸਕਦਾ, ਗੱਡੀ ਵਾਲਾ ਵੀ।
ਵਧੀਆ ਕੰਮਾਂ ਵਾਸਤੇ, ਹਾਂ।
ਇਹਦੇ ਵਿੱਚ ਕੀ ਹੋ ਰਿਹਾ ਹੁਣ?
ਇਹ ਦੁਰਵਰਤੋਂ ਇਹਦੀ ਹੋ ਜਾਂਦੀ ਹੈ।
ਬਿਜ਼ਨਸਮੈਨ ਤਾਂ ਬਿਜ਼ਨਸਮੈਨ ਕਰ ਹੀ ਰਿਹਾ, ਗੱਡੀ ਵਾਲਾ ਗੱਡੀ ਦੇ ਉੱਤੇ ਕਰ ਰਿਹਾ, ਹਾਰਵੈਸਟਰ ਵਾਲਾ ਹਾਰਵੈਸਟਰ ਤੇ ਕਰ ਰਿਹਾ, ਕੋਈ ਦੁਕਾਨ ਵਾਲਾ ਦੁਕਾਨ ਤੇ ਕਰ ਰਿਹਾ, ਮੋਬਾਈਲ ਵਾਲਾ ਮੋਬਾਈਲ ਤੇ ਕਰ ਰਿਹਾ, ਕੋਈ ਕੰਪਿਊਟਰ ਵਾਲਾ ਕੰਪਿਊਟਰ ਤੇ ਕਰ ਰਿਹਾ। ਉਹਦੇ 'ਚ ਕੀ ਹੋ ਰਿਹਾ ਹੁਣ, ਜਿਵੇਂ ਯੰਗ ਮੁੰਡੇ, ਯੰਗ ਕੁੜੀਆਂ ਨੇ ਇਸ ਚੀਜ਼ ਦਾ, ਸੋਸ਼ਲ ਮੀਡੀਆ ਦਾ ਨਜਾਇਜ਼ ਫਾਇਦਾ ਚੱਕ ਕੇ ਬਹੁਤ ਓਵਰ ਚੱਲ ਰਹੇ ਨੇ।
ਨਜਾਇਜ਼ ਫਾਇਦਾ ਲੈ ਰਹੇ। ਕੁਛ ਨਾ ਰਹਿੰਦੇ ਖੁੰਦੇ, ਮੈਂ ਤਾਂ ਗੱਲ ਦੱਸਦਾ, ਆਹ ਜਿਹੜੇ ਨਾ ਮੰਨ ਲਾ ਵੀ ਹੁਣ ਜਿਨ੍ਹਾਂ ਦੇ ਲੱਖਾਂ 'ਚ ਫਾਲੋਅਰ ਨੇ, ਇੱਕ ਅੰਮ੍ਰਿਤਪਾਲ ਮਹਿਰੋਂ ਨਹੀਂ ਹੈਗਾ?
ਹਾਂ, ਹਾਂ, ਹਾਂ।
ਅੰਮ੍ਰਿਤਪਾਲ ਮਹਿਰੋਂ ਨੇ ਪਿੱਛੇ ਜਿਹੇ ਇੱਕ ਮੁੱਦਾ ਚੱਕਿਆ ਸੀ, ਇੱਕ ਕੁੜੀ ਸੀ, ਮੇਰੇ ਖਿਆਲ ਸ਼ਾਇਦ ਲੁਧਿਆਣੇ ਤੋਂ ਜਾਂ ਪਤਾ ਨਹੀਂ ਅੰਮ੍ਰਿਤਸਰ ਤੋਂ ਹੈ, ਉਹ ਨਾ ਪਿੱਛੇ ਦਵਾਈਆਂ ਦੀ ਉਹ ਕਰ ਰਹੀ ਸੀਗੀ, ਦਵਾਈਆਂ ਦੀ ਮਸ਼ਹੂਰੀ ਕਰ ਰਹੀ ਸੀਗੀ। ਹਾਂ। ਠੀਕ ਹੈ ਜੀ, ਪ੍ਰਮੋਸ਼ਨ ਕਰ ਰਹੀ ਸੀ ਕਿਸੇ ਦਵਾਈ ਦੀ। ਤੇ ਉਹ ਦਵਾਈ ਕਾਹਦੇ ਖਾਤਰ ਹੈ ਵੀ ਮੰਨ ਲਓ ਵੀ ਬੰਦਾ ਦਵਾਈ ਖਾਏਗਾ ਜੀ, ਇਹਦੇ ਵਿੱਚ ਬਹੁਤ ਜੋਸ਼ ਆ ਜਾਏਗਾ, ਬਜ਼ੁਰਗ ਬੰਦਾ ਖਾ ਲਏਗਾ, ਉਹ ਨੌਜਵਾਨ ਜਿੰਨਾ ਉਹਦੇ 'ਚ ਜੋਸ਼ ਆ ਜਾਏਗਾ, ਵੀ ਇਹੋ ਜਿਹੇ ਚੀਜ਼ਾਂ ਨੂੰ ਪ੍ਰਮੋਟ ਕਰਦੇ ਨੇ ਸਾਡੇ ਲੋਕ। ਠੀਕ ਹੈ, ਜਿਹੜੇ ਇਹੋ ਜਿਹੇ ਕੰਮ ਕਰਦੇ ਨੇ ਉਹਨਾਂ ਦਾ ਗਲਤ ਹੈ। ਹੁਣ ਜੇ ਮੰਨ ਲਓ ਕਿਸੇ ਬੱਚੇ ਨੇ ਮੰਨ ਲਓ ਵੀ ਉਹ ਦਵਾਈ ਲੈ ਲਈ, ਠੀਕ ਹੈ, ਉਹਨੇ ਖਾ ਲਈ, ਠੀਕ ਹੈ, ਉਹਦੇ ਅੰਦਰ ਉਹ ਅੱਗ, ਉਹ ਜੋਸ਼ ਪੈਦਾ ਹੋਏਗਾ ਤਾਂ ਉਹ ਮੁੜ ਕੇ ਕਿਸੇ ਦੇ ਧੀ ਭੈਣ ਦਾ ਰੇਪ ਹੀ ਕਰੇਗਾ।
ਹੁਣ ਮੈਂ ਇੱਕ ਤੈਨੂੰ ਗੱਲ ਹੋਰ ਇਸੇ ਵੀਡੀਓ ਦੇ ਵਿੱਚ ਸ਼ੇਅਰ ਕਰਨੀ ਚਾਹੁੰਦਾ। ਸਾਡੇ ਪਿੰਡ ਦੀ ਗੱਲ ਏ। ਮੰਨ ਕੇ ਚੱਲ ਸਾਡੇ ਪਿੰਡ ਤੋਂ ਨਾਲ ਅੱਡ ਦੀ ਗੱਲ ਸੀ, ਕਿਸੇ ਪਿੰਡ ਨਾਲ ਵੀ ਕਿਲੋਮੀਟਰ ਦੇ ਫਾਸਲੇ 'ਚ, 2-4 ਕਿਲੋਮੀਟਰ ਦੇ ਫਾਸਲੇ 'ਚ ਸੀ, ਵਿਆਹੀ ਹੋਈ ਜਨਾਨੀ ਸੀ। ਇੱਕ ਮੁੰਡਾ ਸੀ, ਉਹਦੇ ਪਿੱਛੇ ਦੋ ਤਿੰਨ ਮੁੰਡੇ ਹੋਰ ਸੀ ਲਾਲਾ ਸਾਈਡ ਤੇ।
ਨੈਕਸਟ ਵੀਡੀਓ 'ਚ ਬਣਾਵਾਂਗੇ।
ਨੈਕਸਟ ਵੀਡੀਓ ਤੇ ਉਹਦੇ
ਨੈਕਸਟ ਵੀਡੀਓ 'ਚ, ਅਲੱਗ ਵੀਡੀਓ 'ਚ ਬਣਾਵਾਂਗੇ। ਠੀਕ ਹੈ, ਠੀਕ ਹੈ ਜੀ, ਧੰਨਵਾਦ ਜੀ।